ਹਰਦੀਪ ਸਿੰਘ ਸਨ of ਪ੍ਰਗਟ ਸਿੰਘ।
ਜੀ, ਕਿੱਥੋਂ ਦੇ ਰਹਿਣ ਵਾਲੇ?
ਵਾਸੀ ਠੱਠੀ।
ਜੀ, ਕੀ ਮਸਲਾ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ?
ਭਾਜੀ, ਇਹ ਮਸਲਾ ਇਹੋ ਹੀ ਆ ਵੀ SHO ਤੇ ਕਾਰਵਾਈ ਹੋਣੀ ਚਾਹੀਦੀ ਆ।
ਕਿਹੜਾ ਥਾਣਾ ਜੀ?
ਇਹ ਲੋਪੋਕੇ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਜੀ, ਇਹਨੇ ਪੈਸੇ ਲੈ ਕੇ ਤੇ ਸਾਨੂੰ ਡਰਾਇਆ ਧਮਕਾਇਆ ਵਾ ਤੇ ਸਾਡੇ ਬੰਦਿਆਂ ਨੂੰ ਹਰਾਸਮੈਂਟ ਕੀਤਾ ਇਹਨੇ। 5 ਵਜੇ ਇਹਨੇ ਪੈਸੇ ਲਏ ਆ ਤੇ ਰਾਤ 10 ਵਜੇ ਇਹਨੇ ਬੰਦੇ ਛੱਡੇ ਆ ਤੇ ਬਾਅਦ 'ਚ ਫੇਰ ਇਹਨੇ ਸਾਨੂੰ ਡਰਾਇਆ ਧਮਕਾਇਆ, ਕਹਿੰਦਾ ਮੈਂ ਪਰਚਾ ਦੇ ਦੂੰ, ਮੈਂ ਉਹ ਕਰ ਦੂੰ, ਮੈਂ ਜੇ ਕਰ ਦੂੰਗਾ। ਪੂਰੀ ਕੀਤੀ ਇਹਨੇ ਗੁੰਡਾਗਰਦੀ ਤੇ।
ਠੀਕ।
ਮੇਰਾ ਨਾਮ ਹਰਦੀਪ ਸਿੰਘ ਆ ਜੀ, ਵਾਸੀ ਠੱਠੀ ਸੋਹਲ।
ਕੀ ਮਸਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਭਾਜੀ, ਇਹ ਗੱਲ ਇੰਨੀ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਸੀ ਦੋ ਜਣੇ ਤੇ ਮੇਰੇ ਉਹ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ। ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਦੇ ਦੋ ਮਿੱਤਰ ਫੜੇ ਆ ਤੇ ਉਹਨਾਂ ਦੇ ਘਰੇ ਗੱਡੀ ਲੈ ਉਹਨਾਂ ਗਿਆ ਵੀ ਤੇਰੇ ਦੋਸਤ ਇਸ ਤਰ੍ਹਾਂ ਫੜੇ ਆ, ਆਹ ਗੱਲਬਾਤ ਆ ਤੇ ਥਾਣੇ ਵਾਲੇ ਛੱਡਣ ਨਹੀਂ ਡਿਆ SHO, ਤੇ ਜਾਣੀ ਉਹ ਸਾਨੂੰ ਲਾਰੇ ਤੇ ਲਾਰਾ ਲਾਉਂਦੇ ਆ ਜੀ, ਹੁਣ ਛੱਡਦਾ, ਘੜੀ ਨੂੰ ਛੱਡਦਾ। ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਚਲੇ ਜਾਂਦੇ, ਕੋਈ ਚੱਕਰ ਨਹੀਂ। ਭਾਜੀ, ਮੈਂ 5:30 ਵਜੇ ਨਾ SHO ਸਾਹਿਬ ਨੂੰ ਫੋਨ ਲਾਇਆ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਮਿਲਿਆ ਉਹਨੂੰ।
ਕੀ ਨਾਂ SHO ਸਾਹਿਬ ਦਾ?
ਬਲਕਾਰ ਸਿੰਘ।
ਅੱਛਾ ਜੀ।
ਇਹ ਲੋਪੋਕਿਆਂ ਦੇ।
ਠੀਕ ਹੈ।
ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ, ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ। ਤੇ ਭਾਜੀ, ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਮੇਰੇ ਕੋਲ 10,000 ਦੀ ਮੰਗ ਕੀਤੀ। ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ। ਉਹਨਾਂ ਕਿਹਾ ਕਾਕਾ ਜੇ ਤੂੰ ਬਾਹਰੋਂ ਆਇਆ ਤੇ ਸਾਡੇ ਲਈ ਕੀ ਲੈਣ।
ਕਾਹਦੇ ਵਾਸਤੇ ਮੰਗੇ 10,000 ਰੁਪਇਆ?
ਉਹ ਭਾਜੀ ਕੋਈ ਪਰਚਾ ਆਇਆ ਵਾ।
ਅੱਛਾ ਜੀ।
ਦੋ ਪਾਰਟੀਆਂ, ਪਹਿਲਾਂ ਸਾਡੀ ਪਾਰਟੀ ਨੇ ਪਰਚਾ ਕਰਾਇਆ ਵਾ, ਮੁੜ ਕੇ ਨੇ SHO ਨੇ ਉਹਨਾਂ ਤੋਂ ਪੈਸੇ ਲੈ ਕੇ ਕ੍ਰੋਸ ਬੰਦਿਆਂ ਸਾਡੇ ਤੇ ਪਰਚਾ ਕੀਤਾ ਵਾ। ਕ੍ਰੋਸ ਇਹਨੇ ਪਰਚਾ ਸਾਡੇ ਤੇ ਕਰਕੇ 5:30 ਵਜੇ ਦੀ ਗੱਲ ਆ।
ਕਿਸ ਮਸਲੇ ਤੇ ਹੋਇਆ?
ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ, ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਵੀ ਨਹੀਂ ਫੜਿਆ SHO ਨੇ, ਫੜ ਕੇ ਛੱਡ ਦਿੰਦਾ, ਫੜ ਕੇ ਛੱਡ ਦਿੰਦਾ। ਇਹ ਸਰ ਜੀ ਗੱਲ ਇਹ ਨਹੀਂ ਹੋਈ, ਜਦੋਂ ਮੈਂ SHO ਨਾਲ ਗੱਲ ਕੀਤੀ ਤੇ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10,000 ਦੀ ਕੀਤੀ ਉਹਨਾਂ ਨੇ। ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ, ਕੋਈ ਚੱਕਰ ਨਹੀਂ, ਮੈਂ 10,000 ਰੁਪਈਆ ਦੇਣ ਨੂੰ ਤਿਆਰ ਹਾਂ, ਕੋਈ ਗੱਲ ਨਹੀਂ। ਮੰਗਦਾ ਉਤਰਾ 20,000 ਹੀ, ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ। ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ, ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ। ਮੈਂ ਪੈਸੇ ਲੈਣ ਦੇ ਮਾਰੇ ਮੁੜ ਕੇ ਮੇਰੇ ਕੋਲ ATM card ਸੀ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ATM card 'ਚੋਂ ਪੈਸੇ ਵੀ ਕਢਾਏ ਆ। ਮੁੜ ਕੇ SHO ਨੂੰ ਮੈਂ ਥਾਣੇ ਜਾ ਕੇ ਫੋਨ ਕੀਤਾ, ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ, ਤੇ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ, ਮੇਰਾ ਕਰੀਬੀ ਬੰਦਾ, ਉਹ ਥਾਣੇ 'ਚ ਕੈਮਰੇ ਲੱਗੇ ਆ। ਭਾਜੀ ਮੈਂ ਥਾਣੇ ਦੇ ਬਾਹਰ ਆਇਆ, ਸਿਵਲ ਵਰਦੀ ਦੇ ਵਿੱਚ ਹੀ ਬੰਦਾ, ਉਹਨੇ ਮੇਰੇ ਕੋਲ 10,000 ਰੁਪਈਆ ਲਿਆ ਤੇ SHO ਨੂੰ ਮੈਂ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ, ਤੇਰੇ ਬੰਦੇ ਮਗਰੇ ਆ ਗਏ। ਭਾਜੀ ਮੈਂ ਫਿਰ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ ਤੇ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾਅਦ, ਮੈਂ ਕਿਹਾ ਸਰ ਜੀ ਮੇਰੇ ਬੰਦੇ ਤੇ ਛੱਡ ਦਿਓ। ਇਹਨਾਂ ਕਿਹਾ ਕਾਕਾ ਕੋਈ ਨਹੀਂ ਛੱਡ ਦਿੰਦੇ। ਮੈਂ ਭਾਜੀ ਫੇਰ ਅੱਧੇ ਘੰਟੇ ਬਾਅਦ ਲਾਇਆ, ਇਹਨਾਂ ਮੇਰਾ ਫੋਨ ਨਹੀਂ ਚੁੱਕਿਆ ਦੋ ਵਾਰੀ। ਫੇਰ ਮੈਂ 8 ਵਜੇ ਫੋਨ ਲਾਇਆ, ਫੇਰ ਨਹੀਂ ਇਹਨਾਂ ਮੇਰਾ ਫੋਨ ਚੁੱਕਿਆ। ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ, ਸੀਸੀ ਕੈਮਰੇ 'ਤੇ ਚੈੱਕ ਕਰ ਸਕਦੇ ਜੀ। ਮੈਂ ਫੋਨ ਕੀਤਾ, ਮੈਂ ਕਿਹਾ ਸਰ ਜੀ ਅਸੀਂ ਜੋ ਤੁਹਾਂ ਕਿਹਾ ਅਸੀਂ ਤੁਹਾਡੇ ਤਾਬਿਆਦਾਰ ਹਾਂ, ਸਾਡੇ ਬੰਦੇ ਤੇ ਦੇ ਦਿਓ। ਇਹ ਕਹਿੰਦਾ ਤੈਨੂੰ ਬੰਦੇ ਨਹੀਂ ਮੈਂ ਦੇਣੇ ਹੈਗੇ।
ਮੈਂ ਕਿਹਾ ਸਰ ਜੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਸਵੇਰੇ ਹੀ ਫਿਰ ਸਾਹਿਬ ਦੇ ਪੇਸ਼ ਹੋਵਾਂਗੇ, ਕੋਈ ਚੱਕਰ ਨਹੀਂ, ਸਾਡੇ ਨਾਲ ਨਜਾਇਜ਼ ਹੁੰਦੀ ਆ। ਬਾਅਦ 'ਚ ਨਾ 10-15 ਮਿੰਟ ਪਏ ਇਹਨਾਂ ਦਾ ਫੇਰ ਫੋਨ ਆ ਗਿਆ, ਇਹ ਆਂਦੇ ਵੀ ਚਲੋ ਛੱਡ ਦਿੰਦੇ। ਮੈਂ ਫੇਰ ਸਰ ਜੀ ਥਾਣੇ ਗਿਆ ਤੇ ਬੰਦੇ ਸਾਡੇ ਨੇ ਪੈਸੇ ਲੈ ਕੇ ਛੱਡ ਕੇ ਤੇ ਉਹਨੂੰ ਹਰਾਸਮੈਂਟ ਕੀਤਾ ਵਾ। 5:30 ਵਜੇ ਮੈਂ ਪੈਸੇ ਦਿੱਤੇ ਆ, 10 ਵਜੇ ਜਾ ਕੇ ਇਹਨੇ ਬੰਦੇ ਛੱਡੇ ਆ ਤੇ ਇਹਨੇ ਸਰ ਜੀ ਗਾਲੀ ਗਲੋਚ ਕੀਤੀ। ਬਾਅਦ ਮੈਂ ਫੇਰ ਫੋਨ, ਮੈਂ ਕਿਹਾ ਸਰ ਜੀ ਤੁਸੀਂ ਚੰਗੀ ਨਹੀਂ ਕੀਤੀ। ਇਹਨੇ ਬਾਅਦ ਮੇਰੇ ਨਾਲ ਗਲਤ ਸ਼ਬਦਾਵਲੀ ਵਰਤੀ ਆ। ਇਹਨੇ ਕਿਹਾ ਵੀ ਮੈਂ SHO ਲੱਗਾ ਇੱਥੇ ਇੰਨੇ ਪਿੰਡਾਂ ਦਾ, ਤੂੰ ਕੌਣ ਹੈ? ਮੇਰੇ ਨਾਲ ਵੱਧ ਘੱਟ ਗੱਲ ਕੀਤੀ। ਉਹਨੇ ਕਿਹਾ ਤੇਰੇ ਤੇ ਮੈਂ ਹੁਣੇ ਪਰਚਾ ਕੱਟ ਸਕਦਾ ਇਸੇ ਟਾਈਮ। ਤੇ ਸਰ ਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ। ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ। ਇਹ ਫਿਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਸਰ ਜੀ ਇੱਕ ਬਾਰਡਰ ਏਰੀਏ ਦੇ ਵਿੱਚ ਲੱਗਾ, ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਵਾ। ਜੇ ਅੱਜ ਇਹਨੇ ਮੇਰੇ ਤੋਂ ਇੰਨੇ ਪੈਸੇ ਲਏ ਆ, ਆਹ ਮੁੰਡਾ ਗਵਾਹ ਵਾ, ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ, ਇਹਨੂੰ ਪੁੱਛ ਲੈ ਵੀ 10,000 ਰੁਪਈਆ ਦਿੱਤਾ ਇਹਨੂੰ ਕਿ ਨਹੀਂ ਦਿੱਤਾ। ਸਾਡੇ ਪੈਸੇ ਇਹਨੇ ਦੇ ਕੇ ਵੀ ਸਾਨੂੰ ਖੱਜਲ ਖਰਾਬੀ ਕੀਤੀ ਆ। ਤੇ ਇੱਕ ਬਾਰਡਰ ਏਰੀਆ ਵਾ, ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਡਿਆ ਭਾਜੀ। ਹੋ ਸਕਦਾ ਕੋਈ ਨਾ ਕੋਈ ਤੇ ਕੇਸ ਆਉਂਦਾ ਰਹਿੰਦਾ, ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ। ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ, ਮੈਂ ਇਕੱਠੇ ਦਿਆਂ ਕਰਨ ਨੂੰ ਵੀ, ਮੈਂ ਮੀਡੀਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਪ੍ਰੂਫ।
ਮੰਗ ਕੀ ਕਰਦੇ ਹੋ?
ਕੰਮ ਮੈਂ ਬਾਹਰ ਹਾਂ ਜੀ, ਕਵਾਇਆ।
ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਆ, ਸਸਪੈਂਡ ਹੋਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ। ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ।
ਮੈਂ ਤੁਹਾਡੇ ਕਹਿਣ ਦਾ ਮਤਲਬ ਕਿ ਅਗਰ ਲੋਪੋਕੇ ਥਾਣੇ ਦੇ ਵਿੱਚ ਕੋਈ ਪਰਚਾ ਹੁੰਦਾ ਤਾਂ 10,000 ਦੇ ਵਿੱਚ ਖਾਰਜ ਹੋ ਸਕਦਾ?
ਹੋ ਜਾਊਗਾ ਜੀ, ਪੈਸੇ ਤੋਂ ਕਿਉਂ ਨਹੀਂ ਹੋਊਗਾ? ਉਹਦੇ ਆਵਾਜ਼ਾਂ ਮਾਰਦਿਆਂ ਨੂੰ ਫੋਨ ਕਰੋ, ਉਹਨੇ ਕਹਿਣਾ ਉਹਨੇ ਬੰਦੇ ਰੱਖੇ ਪਾਸੇ, ਉਸ ਵੇਲੇ ਉਹਨੂੰ ਮਿਲ ਕੇ ਪੈਸੇ ਦੋ।
ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਜਿਹੜੀ ਐਸਐਚਓ ਨਾਲ ਗੱਲਬਾਤ ਹੋਈ ਹੈ?
ਭਾਜੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ। ਮੈਂ ਸੋਚਿਆ, ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰਦੇ ਤੇ ਫਿਰ ਕਿਹੜੀ ਗੱਲ ਆ, ਅਸੀਂ 10,000 ਰੁਪਈਆ ਨੂੰ ਪੋੜ, ਮੈਨੂੰ ਪਤਾ ਹੁੰਦਾ ਮੈਂ ਰਿਕਾਰਡਿੰਗ ਕਰਦਾ ਇਹਦੀ। ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਤੇ ਗੱਲ ਉਹਦੇ ਨਾਲ ਹੁੰਦੀ ਆ ਕਿ ਨਹੀਂ। ਤੇ ਸਰ ਜੀ ਇਹਨੇ ਕੋਈ ਨਸ਼ਾ ਕੀਤਾ ਸੀ, ਮੇਰੇ ਨਾਲ ਇਹਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ। ਮੈਂ ਸਵੇਰੇ SSP ਸਾਹਿਬ ਦੇ ਵੀ ਪੇਸ਼ ਹੋਣਾ ਵਾ ਤੇ DIG ਸਾਹਿਬ ਦੇ ਵੀ ਪੇਸ਼ ਹੋਣਾ ਵਾ, ਉਹਨਾਂ ਦੇ ਧਿਆਨ 'ਚ ਮਾਮਲਾ ਲਿਆਉਣਾ ਵਾ। ਉਸ ਤਰ੍ਹਾਂ ਮੈਂ SSP ਸਾਹਿਬ ਨੂੰ WhatsApp ਆਪਣੀ ਰਿਪੋਰਟ ਕੀਤੀ ਆ, ਉਹਨਾਂ ਦੇ ਮਾਮਲਾ ਵੀ ਧਿਆਨ 'ਚ ਲਿਆਉਣਾ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਆ ਜੀ। ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ। ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ, ਕਿਸਾਨ ਜਥੇਬੰਦੀਆਂ ਨਾਲ, ਤੇ ਇਹਦੇ ਨਾਅਰੇਬਾਜ਼ੀ ਕਰਾਂਗੇ। ਇਸ ਤਰ੍ਹਾਂ ਦੇ
ਥਾਣੇ ਦਾ ਘਿਰਾਓ?
ਬੰਦ ਕਰਾਂਗੇ ਜੀ ਕੰਮ। ਇੱਥੇ ਗੁੰਡਾਗਰਦੀ ਪੂਰੀ ਆਉਂਦੀ, ਨਸ਼ਿਆਂ ਦੇ ਖਿਲਾਫ ਪੈਸੇ ਲੈ ਲੈ ਛੱਡਣ ਦੇ ਆ। ਜੇ ਅੱਜ
ਥਾਣੇ ਦਾ ਘਿਰਾਓ ਕਰੋਗੇ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ?
ਘਿਰਾਓ ਕਰਾਂਗੇ ਜੀ, ਬੰਦ ਕਰਾਂਗੇ ਥਾਣਾ, ਉੱਥੇ ਲਾਂਘਾ ਬੰਦ ਕਰਾਂਗੇ ਜੀ।
ਇਹ ਸੱਚਾਈ ਹੈ, ਸੱਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ।
ਠੀਕ ਹੈ ਜੀ।
ਝਬਾਲ ਥਾਣੇ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ। ਜੀ। ਇੱਥੇ ਕਦੀ ਆਇਆ ਨਹੀਂ ਸਾਡੇ। ਜੀ। ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਸੀ, ਮੈਂ ਕਿਹਾ ਰਾਜੀਨਾਮਾ ਇਹਨਾਂ ਦਾ ਚੱਲ ਰਿਹਾ ਵਾ, ਪਿੰਡ ਵਾਲੇ ਪੰਚਾਇਤ ਵਾਲੇ ਖੜਨਗੇ। ਜੀ। ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ ਤਾਂ ਰੁਪਈਆ 10,000 ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ। ਮੈਂ ਯਾਰ ਕਰ ਦੇ, ਮੈਨੂੰ ਕੀ ਮਤਲਬ। ਮੈਂ ਉਦਣ ਇੱਥੇ ਨਹੀਂ ਸੀ ਹੈਗਾ।
ਮੈਂ ਉਦਣ ਇੱਥੇ ਮੇਰੇ ਫੋਨ ਤੇ ਮੇਰੇ ਕੀਤਾ ਉਹਨੇ।
ਬਿਲਕੁਲ, ਤੁਸੀਂ ਸੱਚੇ ਜੇ ਤੇ ਤੁਸੀਂ ਸਪਸ਼ਟੀਕਰਨ ਆਪਣਾ ਦੇ ਰਹੇ।
ਮੈਂ ਉਦਣ ਬਟਾਲੇ ਸੀ, ਮੈਂ ਸਾਰਾ ਕੁਝ ਬਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਕਢਾਈ ਆਪਣੀ।
ਜੀ।
ਮੈਂ ਉਦਣ ਬਟਾਲੇ ਸੀ।
ਬਿਲਕੁਲ।
ਤੁਹਾਡੇ ਮੁਤਾਬਕ ਤੁਹਾਡੇ ਉੱਤੇ ਲੱਗੇ ਐਲੀਗੇਸ਼ਨ ਸਾਰੇ ਝੂਠੇ ਨੇ?
ਝੂਠੇ ਕਾਹਦੇ, ਹੈ ਹੀ ਕੋਈ ਗੱਲ ਹੀ ਨਹੀਂ ਗੀ।
ਜੀ।
ਝੂਠੇ ਜਦੋਂ ਮੈਂ ਹੈ ਹੀ ਨਹੀਂ ਬਟਾਲੇ ਆ, ਤੇ ਇਹਨੇ ਪੈਸੇ ਕਿੱਦਾਂ ਹਵਾ 'ਚ ਕਿੱਦਾਂ ਪਹੁੰਚਾਤੇ?
ਜੀ।
ਠੀਕ ਹੈ।
ਠੀਕ ਨਹੀਂ? ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10,000 ਰੁਪਏ ਦੇਵਾਂਗਾ, ਖਬਰ ਲਵਾਵਾਂਗਾ। ਇਹ ਕਿਹੜੀ ਆਹ ਸਾਬਤ ਕਰ।
ਨਹੀਂ, ਉਹ ਤਾਂ ਕੋਈ ਨਹੀਂ, ਉਹ ਸਾਬਤ ਕਰੇ। ਹਾਂ, ਬਿਲਕੁਲ।
ਤੁਹਾਡੇ ਕੋਲ ਕੋਈ ਰਿਕਾਰਡਿੰਗ ਹੈਗੀ ਉਹਦੀ?
ਕਾਹਦੀ? ਸਾਡੇ ਕੋਲ ਉਹਨਾਂ ਕੋਲ ਕੈਮਰੇ 'ਚ ਬੋਲਿਆ ਉਹ।
ਜਿਹੜੀ ਜਿਹੜੀ ਮੇਰੇ ਪੈਸਿਆਂ ਬਾਰੇ ਮੰਗ ਕਰਦੇ ਦੀ ਕੋਈ ਰਿਕਾਰਡਿੰਗ ਹੈਗੀ?
ਨਹੀਂ, ਦੇਖੋ ਜੀ, ਉਹਨੇ ਕਿਹਾ ਕਿ ਤੁਹਾਡੇ ਥਾਣੇ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ, ਉੱਥੋਂ ਰਿਕਾਰਡਿੰਗ ਕਢਾਈ ਜਾਵੇ।
ਰਿਕਾਰਡਿੰਗ ਹੈਗੀ ਜੀ? ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ।
ਹਾਂ ਜੀ, ਉਹਨਾਂ ਨੇ ਅਫਸਰਾਂ ਕੋਲੋਂ ਮੰਗ ਕੀਤੀ ਹੈ। ਦੇਖੋ ਜੀ, ਅਸੀਂ ਤੇ ਕਢਾ ਨਹੀਂ ਸਕਦੇ।
ਮੈਂ ਉਹ ਸਾਡੇ ਅਫਸਰਾਂ ਦਾ ਕੰਮ ਆ, ਉਹਨਾਂ ਕਢਾ ਲੈਣੀ ਆ, ਠੀਕ ਨਹੀਂ?
ਜੀ ਬਿਲਕੁਲ, ਅਸੀਂ ਕਢਾ ਨਹੀਂ ਨਾ ਸਕਦੇ। ਬਿਲਕੁਲ ਜੀ।
ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ, ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ, ਜਗਵੀਰ ਪੱਤਰਕਾਰ ਨੇ ਵੀ ਦੱਸਿਆ, ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਵੀ?
ਨਹੀਂ, ਬਿਲਕੁਲ, ਅਸੀਂ ਤਾਂ ਤੁਹਾਨੂੰ ਜੀ ਸਾਰਾ ਇਹੀ ਤੁਹਾਡੇ ਕੋਲ। ਠੀਕ ਹੈ ਸਰ, ਠੀਕ ਹੈ ਜੀ।
ਠੀਕ ਨਹੀਂ? ਹਾਂ।
ਠੀਕ, ਓਕੇ।